ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਪੰਜਾਬ ਦੀ ਇੱਕ ਵੱਡੀ ਅਫਸਰ ADC ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ। ਕਿਉਂ ਸਸਪੈਂਡ ਕੀਤਾ ਗਿਆ, ਮਾਮਲਾ ਕੀ ਹੈ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਰਾਜਾ ਵੜਿੰਗ ਨੇ ਹੁਣ ਫਿਰ ਇੱਕ ਕਸੂਤਾ ਬਿਆਨ ਦੇ ਦਿੱਤਾ ਹੈ ਤੇ ਉਹਦੇ ਉੱਪਰ ਵੀ ਰਾਜਾ ਵੜਿੰਗ ਪਹਿਲੇ ਬਿਆਨ ਵਾਂਗ ਹੀ ਘਿਰਦੇ ਨਜ਼ਰ ਆ ਰਹੇ ਨੇ। ਕੀ ਬਿਆਨ ਦਿੱਤਾ ਰਾਜਾ ਵੜਿੰਗ ਨੇ, ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੀਜੀ ਵੱਡੀ ਖਬਰ ਹੈ, CBI ਨੇ ਹੁਣ ਫਿਰ ਪੰਜਾਬ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਹੈ ਤੇ ਪੰਜਾਬ ਦੇ ਇੱਕ ਐਕਸ ਪੂਰੇ ਸੂਬੇ ਦੇ ਪੁਲਿਸ ਮੁਖੀ ਨੂੰ, ਐਕਸ ADGP ਦੇ ਉੱਪਰ ਪਰਚਾ ਦਰਜ ਕਰ ਲਿਆ CBI ਨੇ। ਪੂਰਾ ਮਾਮਲਾ ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਸੁਪਰੀਮ ਕੋਰਟ ਨੇ ਵੱਡੇ ਹੁਕਮ ਜਾਰੀ ਕੀਤੇ ਨੇ ਤੇ ਸਾਰੇ ਸੂਬਿਆਂ ਦੀਆਂ ਸਰਕਾਰਾਂ ਨੂੰ ਸਖਤ ਤਾੜਨਾ ਕਰ ਦਿੱਤੀ ਹੈ। ਕਿਹੜੇ ਮਾਮਲੇ 'ਚ ਕੀਤੀ ਹੈ, ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ 'ਚ ਜਿਹੜਾ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੀ ਇਸ ਟਾਈਮ ਸਥਿਤੀ ਕੀ ਹੈ, ਉੱਥੇ ਅੱਜ ਫੇਰ ਮੀਟਿੰਗ ਹੋਈ ਹੈ ਵਿਦਿਆਰਥੀ ਜਥੇਬੰਦੀਆਂ ਦੇ ਨਾਲ, ਕਿਸਾਨ ਮਜ਼ਦੂਰ ਜਥੇਬੰਦੀਆਂ ਦੀ। ਉਸ ਮੀਟਿੰਗ 'ਚ ਕੀ ਫੈਸਲਾ ਹੋਇਆ, ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਪੰਜਾਬ ਦੀ ਇੱਕ ADC ਨੂੰ ਅੱਜ ਮੁਅੱਤਲ ਕੀਤਾ ਗਿਆ। ਇਹ ਮਾਮਲਾ ਮੋਗਾ ਤੋਂ ਆ ਰਿਹਾ ਹੈ। ਖਬਰਾਂ ਦੇ ਮੁਤਾਬਕ ਮੋਗਾ ਦੀ ਜਿਹੜੀ ADC ਤੇ ਨਿਗਮ ਚੇਅਰ, ਜਿਹੜੀ ਨਿਗਮ ਕਮਿਸ਼ਨਰ ਸੀਗੀ ਚਾਰੂਮਤਾ ਮੈਡਮ, ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਮੁਅੱਤਲ ਇਸ ਕਰਕੇ ਕੀਤਾ ਗਿਆ ਕਿਉਂਕਿ ਜਿਹੜਾ ਇੱਕ ਨੈਸ਼ਨਲ ਹਾਈਵੇ NHAI ਦਾ ਪ੍ਰੋਜੈਕਟ ਧਰਮਕੋਟ ਤੋਂ ਨਿਕਲ ਰਿਹਾ ਹੈ, ਉਸ ਮਾਮਲੇ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ੇ ਦਿੱਤੇ ਜਾਣੇ ਸੀ, ਜਿਹੜੀਆਂ ਉਹਨਾਂ ਤੋਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਉਹਦੇ। ਤਾਂ ਇਸ ਵੱਡੀ ਅਫਸਰ ADC madam ਦੇ ਉੱਪਰ ਇਹ ਦੋਸ਼ ਲੱਗਿਆ। ਇੱਕ ਕਿਸਾਨ ਜਸਵਿੰਦਰ ਸਿੰਘ ਨੇ ਇਹ ਦੋਸ਼ ਲਾਏ। ਮਾਮਲਾ ਹਾਈ ਕੋਰਟ 'ਚ ਪਹੁੰਚਿਆ ਕਿ ਕਰੋੜਾਂ ਰੁਪਈਏ ਦਾ ਗਬਨ ਤੇ ਗੜਬੜੀ ਕੀਤੀ ਗਈ ਆ ਮੁਆਵਜ਼ਾ ਦੇਣ ਦੇ ਮਾਮਲੇ 'ਚ। ਇਸ ਕਿਸਾਨ ਜਸਵਿੰਦਰ ਸਿੰਘ ਨੇ ਹਾਈ ਕੋਰਟ ਪਹੁੰਚ ਕੇ ਕਿਹਾ ਕਿ ਮੈਨੂੰ ਕੋਈ ਮੁਆਵਜ਼ਾ ਦਿੱਤਾ ਨਹੀਂ ਗਿਆ, ਪਰ ਕਥਿਤ ਤੌਰ ਤੇ ਕਾਗਜ਼ਾਂ 'ਚ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਫਿਰ ਜਦੋਂ ਹਾਈ ਕੋਰਟ 'ਚ ਇਸ ਮਾਮਲੇ ਦੀ ਗੂੰਜ ਪਈ ਹੈ, ਤਾਂ ਹੁਣ ਜਿਹੜੇ ਪੰਜਾਬ ਦੇ ਪ੍ਰਮੁੱਖ ਸਕੱਤਰ ਕੈਪ ਸਿਨਹਾ, KAP Sinha, ਉਹਨਾਂ ਨੇ ਨੋਟਿਸ ਲੈਂਦਿਆਂ ਹੋਇਆਂ ਮੋਗਾ ਦੀ ਇਸ ADC madam ਨੂੰ ਮੁਅੱਤਲ ਕਰ ਦਿੱਤਾ ਹੈ। ਇਹ ਖਬਰ ਇਸ ਟਾਈਮ ਵੱਡੀ ਖਬਰ ਵਜੋਂ ਮੀਡੀਆ ਦੇ ਵਿੱਚ ਆ ਰਹੀ ਹੈ। ਤੁਸੀਂ ਇਸ ਮਾਮਲੇ ਤੇ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ ਕਿ ਸਰਕਾਰ ਵੱਲੋਂ ਜੇ ਕੋਈ ਥੋੜਾ ਬਹੁਤ ਲੋਕਾਂ ਦੇ ਲਈ ਮੁਆਵਜ਼ਾ ਆਉਂਦਾ ਹੈ, ਤਾਂ ਉਹ ਵੀ ਉਹਨਾਂ ਨੂੰ ਟਾਈਮ ਤੇ ਨਾ ਮਿਲਣਾ ਜਾਂ ਕਾਗਜ਼ਾਂ 'ਚ ਮਿਲ ਜਾਣਾ ਪਰ ਅਸਲ 'ਚ ਨਾ ਮਿਲਣਾ, ਇਹ ਕਿਹੋ ਜਿਹੇ ਦੋਸ਼ ਨੇ ਜਿਨ੍ਹਾਂ ਦੇ ਉੱਪਰ ਇਹ ਮਾਮਲੇ ਕਈ ਵਾਰ ਉੱਠਦੇ ਰਹਿੰਦੇ ਨੇ।
ਤੇ ਹੁਣ ਵੀ ਕਥਿਤ ਤੌਰ ਤੇ ADC madam ਦੇ ਨਾਲ ਇਦਾਂ ਦੇ ਹੀ ਦੋਸ਼ ਜਿਹੜੇ ਉਹ ਲੱਗੇ ਨੇ। ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਲਿਖਿਓ। ਦੂਜੀ ਖਬਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨਾਲ ਜੁੜੀ ਹੈ। ਰਾਜਾ ਵੜਿੰਗ ਨੇ ਅੱਜ ਫੇਰ ਇੱਕ ਕਸੂਤਾ ਬਿਆਨ ਦਿੱਤਾ ਤੇ ਫੇਰ ਕਸੂਤੇ ਘਿਰੇ ਨੇ। ਅਜੇ 2 ਦਿਨ ਪਹਿਲਾਂ ਹੀ ਰਾਜਾ ਵੜਿੰਗ ਨੇ ਇੱਕ ਬਿਆਨ ਐਸਸੀ ਭਾਈਚਾਰੇ ਦੇ ਭੈਣਾਂ ਭਰਾਵਾਂ ਲਈ ਦੇ ਦਿੱਤਾ ਸੀ, ਤਾਂ ਉਹਦੇ ਤੇ ਵੱਡਾ ਰੌਲਾ ਪਿਆ, ਰਾਜਾ ਵੜਿੰਗ ਤੇ ਪਰਚਾ ਦਰਜ ਹੋ ਗਿਆ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਅੱਜ ਫੇਰ ਇੱਕ ਬਿਆਨ ਦੇ ਦਿੱਤਾ। ਰਾਜਾ ਵੜਿੰਗ ਨੇ ਕਹਿ ਦਿੱਤਾ ਕਿ ਜੇਕਰ ਮੇਰੀ ਸਰਕਾਰ ਆ ਗਈ ਤਾਂ ਮੈਂ ਆ ਜਿਹੜੇ ਗੈਂਗਸਟਰ ਨੇ, ਇਹਨਾਂ ਦੇ ਮਾਂ ਪਿਓ ਤੇ ਘਰ ਵਾਲੀਆਂ ਨੂੰ ਵੀ 302 ਲਾ ਕੇ ਅੰਦਰ, ਜੇਲ੍ਹ ਦੇ ਅੰਦਰ ਕਰੂੰਗਾ, ਜੇਲ੍ਹ 'ਚ ਤੁੰਨੂਗਾ। ਸਵਾਲ ਰਾਜਾ ਵੜਿੰਗ ਤੇ ਇਹ ਉੱਠੇ ਨੇ ਕਿ ਲੋਕਤੰਤਰ ਦੇ ਅੰਦਰ, ਜਮਹੂਰੀਅਤ ਦੇ ਅੰਦਰ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਵਿਅਕਤੀ ਦੋਸ਼ੀ ਹੈ, ਜ਼ਿੰਮੇਵਾਰ ਹੈ, ਜਿਹਨੇ ਕੋਈ ਗੁਨਾਹ ਕੀਤਾ, ਸਜ਼ਾ ਸਿਰਫ ਉਹਨੂੰ ਮਿਲੇਗੀ, ਦੂਜੇ ਨੂੰ ਨਹੀਂ। ਮੰਨ ਲਓ ਕਿਸੇ ਦਾ ਕੋਈ ਪੁੱਤ, ਧੀ ਕੋਈ ਚਿੱਟਾ ਲਾਉਂਦਾ ਹੈ, ਕੋਈ ਚੋਰੀ ਕਰਦਾ ਹੈ, ਤਾਂ ਹੋ ਸਕਦਾ ਉਹਦੇ ਮਾਂ-ਬਾਪ ਬੜੇ ਸ਼ਰੀਫ, ਭਲੇ ਮਾਨਸ ਤੇ ਚੰਗੇ ਹੋਣ, ਤਾਂ ਪੁੱਤਰ ਦੇ ਕੀਤੇ ਦੀ ਸਜ਼ਾ ਮਾਂ-ਬਾਪ ਨੂੰ ਕਿਉਂ ਦਿੱਤੀ ਜਾਵੇ? ਬਹੁਤ ਸਾਰੇ ਬੱਚੇ ਨੇ, ਧੀਆਂ ਪੁੱਤ ਨੇ, ਜਿਹੜੇ ਮਾਂ-ਪਿਓ ਦੇ ਮੁਤਾਬਕ ਨਹੀਂ ਚੱਲਦੇ, ਮਾਂ-ਪਿਓ ਤੋਂ ਉਲਟ ਚੱਲਦੇ ਨੇ। ਮਾਂ-ਪਿਓ ਰੋਕਦਾ ਰਹਿ ਜਾਂਦਾ ਹੈ, ਪਰ ਉਹ ਆਪ ਉਦਰੀਆਂ ਕਰਦੇ ਨੇ। ਜਵਾਨੀ ਦੇ ਵਿਗਾੜ ਦਾ ਅਸਲ ਜ਼ਿੰਮੇਵਾਰ ਰਾਜਨੀਤਿਕ ਸਿਸਟਮ ਹੈ। ਇਹੀ ਸਿਆਸੀ ਪਾਰਟੀਆਂ ਤੇ ਗੰਦੀਆਂ ਸਿਆਸਤਾਂ ਜਵਾਨੀ ਦੇ ਵਿਗਾੜ ਦਾ ਜ਼ਿੰਮੇਵਾਰ ਹੈ। ਤਾਂ ਫਿਰ ਬੇਗੁਨਾਹ ਮਾਂ-ਪਿਓਆਂ ਤੇ ਪਰਚੇ ਕਰਨ ਦੀ ਗੱਲ ਕਰਨੀ, ਇਹ ਕੀ ਗੱਲ ਹੈ? ਪੰਜਾਬ ਦੇ ਵਿੱਚ ਰਾਜ ਕਾਂਗਰਸ ਨੇ ਕੀਤਾ, ਅਕਾਲੀ ਦਲ ਨੇ ਕੀਤਾ, BJP ਨੇ ਕੀਤਾ, ਆਮ ਆਦਮੀ ਪਾਰਟੀ ਨੇ ਵੀ ਹੁਣ ਕੀਤਾ। ਜੇ ਪੰਜਾਬ ਦੀ ਜਵਾਨੀ ਨਸ਼ਿਆਂ ਦਾ ਸ਼ਿਕਾਰ ਹੋਈ ਹੈ ਜਾਂ ਗੈਂਗਸਟਰ ਪੁਣੇ ਵੱਲ ਗਈ ਹੈ, ਤਾਂ ਉਹਦੀਆਂ ਜ਼ਿੰਮੇਵਾਰ ਇਹਨਾਂ ਦੀਆਂ ਸਿਆਸਤਾਂ ਨੇ, ਇਹ ਸਾਰੀਆਂ ਪਾਰਟੀਆਂ ਦੀਆਂ ਸਿਆਸਤਾਂ। ਕੋਈ ਮਾਂ-ਪਿਓ ਆਪਣੇ ਬੱਚਿਆਂ ਨੂੰ ਵਿਗਾੜਦਾ ਨਹੀਂ। ਕੋਈ ਮਾਂ-ਪਿਓ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਨਸ਼ੇੜੀ ਬਣੇ ਜਾਂ ਉਹ ਗੈਂਗਸਟਰ ਬਣੇ ਜਾਂ ਕੋਈ ਅੱਤਵਾਦੀ ਬਣੇ ਜਾਂ ਕੋਈ ਚੋਰ ਡਾਕੂ ਬਣੇ। ਮਾਂ-ਪਿਓ ਨਹੀਂ ਚਾਹੁੰਦਾ। ਇਹਨਾਂ ਸਿਆਸਤਾਂ ਨੇ ਬੇਰੁਜ਼ਗਾਰੀ ਪੈਦਾ ਕੀਤੀ, ਇਹਨਾਂ ਸਿਆਸਤਾਂ ਨੇ ਨਸ਼ੇ ਪੈਦਾ ਕੀਤੇ, ਇਹਨਾਂ ਨੇ ਗੁੰਡਾਗਰਦੀ ਪੈਦਾ ਕੀਤੀ, ਸਭ ਕੁਝ ਇਹਨਾਂ ਨੇ ਕੀਤਾ। ਤੇ ਅੱਜ ਰਾਜਾ ਵੜਿੰਗ ਕਹਿੰਦੇ ਨੇ ਕਿ ਮੈਂ ਪਰਚਾ ਦਰਜ ਕਰਿਆ ਕਰੂੰ ਮਾਂ ਪਿਓ ਤੇ ਨਾਲ ਤੇ ਨਾਲ ਘਰ ਵਾਲੀ ਤੇ। ਇੱਕ ਉਹ ਧੀ ਜਿਹਨੂੰ ਵਿਆਹ ਕਰਨ ਲੱਗਿਆਂ ਦੱਸਿਆ ਵੀ ਨਹੀਂ ਜਾਂਦਾ ਵੀ ਤੇਰਾ ਘਰ ਵਾਲਾ ਜਿਹੜਾ ਹੈ ਉਹ ਨਸ਼ਾ ਕਰਦਾ ਹੈ ਜਾਂ ਉਹ ਗੈਂਗਸਟਰ ਹੈ ਜਾਂ ਕੀ ਹੈ, ਪਰਦੇ ਪਾ ਕੇ ਉਹਦੇ ਨਾਲ ਵਿਆਹ ਦਿੱਤਾ ਜਾਂਦਾ। ਉਸ ਤੋਂ ਬਾਅਦ ਮੰਨ ਲਓ ਕਿਸੇ ਧੀ ਦਾ ਵਿਆਹ ਹੋ ਗਿਆ ਤੇ 6 ਮਹੀਨਿਆਂ ਬਾਅਦ ਮੁੰਡਾ ਕੋਈ ਚੰਦ ਚਾੜ੍ਹ ਦੇਵੇ ਬਾਹਰ, ਤੇ ਹੱਦ ਹੋ ਗਈ, ਬੇਗੁਨਾਹ ਘਰੇ ਬੈਠੀ ਧੀ ਨੂੰ ਰਾਜਾ ਵੜਿੰਗ ਕਹਿੰਦਾ ਮੈਂ 302 ਚ ਚੱਕ ਕੇ ਲੈ ਜਾਊਂਗਾ। ਇਹ ਕਿੱਧਰ ਦਾ ਇਨਸਾਫ ਹੈ?
ਇਹ ਰਾਜਾ ਵੜਿੰਗ ਨੇ ਸੱਚਮੁੱਚ ਇਹ ਬਿਆਨ ਗਲਤ ਦਿੱਤਾ। ਜੇ ਗੈਂਗਸਟਰ ਪੁਣੇ ਨੂੰ ਜਾਂ ਨਸ਼ੇ ਨੂੰ ਰੋਕ ਲਾਉਣੀ ਹੈ ਤਾਂ ਉਹਦਾ ਤਰੀਕਾ ਇਹ ਨਹੀਂਗਾ। ਆਪਦੇ ਅੰਦਰ ਝਾਤੀ ਮਾਰੋ, ਸਾਰੀਆਂ ਪਾਰਟੀਆਂ ਤੁਸੀਂ ਆਪਣੇ ਪੀੜ੍ਹੇ ਥੱਲੇ ਸੋਟਾ ਮਾਰੋ। ਤੁਹਾਡੇ ਕਾਰਨ ਪੰਜਾਬ ਦਾ ਬੇੜਾ ਗਰਕ ਹੋਇਆ। ਇੱਥੇ ਰਾਜ ਕੀਤਾ ਕਿਹਨੇ ਹੁਣ ਤੱਕ? ਪਾਕਿਸਤਾਨੀਆਂ ਨੇ, ਅਮਰੀਕਾ ਵਾਲਿਆਂ ਨੇ, ਕਿਹਨੇ ਕੀਤਾ? ਤੁਸੀਂ ਓ ਤਾਂ ਕੀਤਾ। ਤੁਹਾਡੇ ਰਾਜਾਂ ਦੇ ਵਿੱਚ ਤਾਂ ਪੰਜਾਬ ਦਾ ਬੇੜਾ ਗਰਕ ਹੋਇਆ। ਸਾਰੀ ਜਵਾਨੀ ਉਧਰ ਨੂੰ ਤੁਸੀਂ ਲੈ ਕੇ ਗਏ ਹੋ, ਸਾਰੀਆਂ ਸਿਆਸਤਾਂ। ਤੇ ਅੱਜ ਤੁਸੀਂ ਮਾਂ ਪਿਓ ਸਿਰ ਪਾਉਣ ਲੱਗੇ ਹੋ, ਅੱਜ ਤੁਸੀਂ ਭੈਣਾਂ ਤੇ ਘਰ ਵਾਲੀਆਂ ਸਿਰ ਪਾਉਣ ਲੱਗੇ ਹੋ। ਬਿਲਕੁਲ ਗਲਤ ਹੈ। ਐ ਤਾਂ ਕੱਲ੍ਹ ਨੂੰ ਇਹ ਕਹਿ ਦੇਣਗੇ, ਜੇ ਕੋਈ ਮੁੰਡਾ ਚਿੱਟਾ ਲਾਇਆ ਕਰੂਗਾ, ਅਸੀਂ ਉਹਦਾ ਮਾਂ ਪਿਓ ਚੱਕ ਕੇ ਲੈ ਜਾਵਾਂਗੇ, ਅਸੀਂ ਉਹਦੀ ਘਰ ਵਾਲੀ ਚੱਕ ਕੇ ਲੈ ਜਾਵਾਂਗੇ, ਜਿਹੜੇ ਕਿ ਪਹਿਲਾਂ ਹੀ ਉਹਦੇ ਹੱਥੋਂ ਦੁਖੀ ਹੁੰਦੇ ਨੇ। ਉਹ ਤਾਂ ਪਹਿਲਾਂ ਹੀ ਸਰਕਾਰਾਂ ਨੂੰ ਗਾਲਾਂ ਕੱਢਦੇ ਨੇ ਮਾਂ-ਬਾਪ। ਉਹ ਤਾਂ ਕਹਿੰਦੇ ਨੇ ਕਿ ਬੇੜਾ ਬਹਿ ਜੇ ਇਹਨਾਂ ਸਰਕਾਰਾਂ ਦਾ, ਮਰ ਜਾਣ ਇਹ ਸਿਆਸੀ ਲੀਡਰ। ਮੈਂ ਬੜੇ ਸਾਡੇ ਚੈਨਲ ਤੇ ਬੜੇ ਮਾਂ-ਬਾਪ ਬੋਲੇ ਨੇ, ਜਿਹੜੇ ਅੰਦਰੋਂ ਅੱਕੇ ਪੱਕੇ ਕਹਿੰਦੇ ਨੇ ਕਿ ਮਰ ਜਾਣ ਇਹੋ ਜਿਹੇ, ਬੇੜਾ ਗਰਕ ਹੋ ਜੇ ਇਹਨਾਂ ਦਾ, ਜਿਹੜੇ ਇਹ ਆ ਸਾਡੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਕਿਹੜੇ ਰਾਹ ਤੋਰਤਾ। ਤਾਂ ਅੱਜ ਜੇ ਐਦਾਂ ਦਾ ਬਿਆਨ ਰਾਜਾ ਵੜਿੰਗ ਦੇਣਗੇ ਤਾਂ ਫਿਰ ਸਵਾਲ ਉੱਠਣਗੇ। ਪਹਿਲਾਂ ਪਿਛਲੇ ਦਿਨੀਂ ਰਾਜਾ ਵੜਿੰਗ ਨੇ ਐਸਸੀ ਭਾਈਚਾਰੇ ਦੇ ਜਦੋਂ ਭੈਣਾਂ ਭਰਾਵਾਂ ਨੂੰ ਕਾਲੇ ਪੀਲੇ ਕਿਹਾ ਤਾਂ ਉਦੋਂ ਵੀ ਵੱਡਾ ਬਵਾਲ ਹੋਣਾ ਸੀ, ਉਹ ਹੋਇਆ। ਇਸ ਤੋਂ ਅਗਲਾ ਮੁੱਦਾ, ਸੁਪਰੀਮ ਕੋਰਟ ਨੇ ਸਖਤ ਹੁਕਮ ਅੱਜ ਜਾਰੀ ਕੀਤੇ ਨੇ ਅਵਾਰਾ ਪਸ਼ੂਆਂ ਬਾਰੇ ਤੇ ਅਵਾਰਾ ਕੁੱਤਿਆਂ ਬਾਰੇ। ਸੁਪਰੀਮ ਕੋਰਟ ਨੇ ਪਹਿਲਾਂ ਵੀ ਪਿਛਲੇ 2 ਮਹੀਨਿਆਂ 'ਚ ਕਈ ਵਾਰ ਹੁਕਮ ਜਾਰੀ ਕੀਤੇ, ਵੱਖ-ਵੱਖ ਸੂਬਿਆਂ ਦੇ ਸਰਕਾਰਾਂ ਨੂੰ ਵੀ ਤਲਬ ਕੀਤਾ ਵੀ ਜਿੰਨੇ ਸੜਕਾਂ ਦੇ ਉੱਪਰ ਅਵਾਰਾ ਕੁੱਤੇ ਤੇ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਨੂੰ ਤੁਸੀਂ ਕਾਬੂ ਕਰਕੇ ਸੁਰੱਖਿਅਤ ਥਾਵਾਂ ਤੇ ਰੱਖੋ, ਉਹ ਲੋਕਾਂ ਦੀ ਜਾਨ ਨਾ ਲੈਣ ਤੇ ਨਾ ਹੀ ਉੱਥੇ ਸੜਕਾਂ ਤੇ ਆਪ ਮਰਨ। ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਰੇਂਗੀ। ਇਹਨਾਂ ਨੇ ਆਮ ਕਿਸੇ ਬੰਦੇ ਦੀ, ਭਲੇ ਮਾਨਸ ਦੀ ਕੀ ਸੁਣਨੀ ਆ, ਇਹ ਤਾਂ ਸੁਪਰੀਮ ਕੋਰਟ ਦੀ ਨਹੀਂ ਸੁਣਦੇ। ਸੁਪਰੀਮ ਕੋਰਟ ਦੇਸ਼ ਦੀ ਸਭ ਤੋਂ ਸੁਪਰੀਮ, ਸਭ ਤੋਂ ਉੱਚੀ ਅਦਾਲਤ, ਉਹਨੂੰ ਟਿੱਚ ਸਮਝਦੀਆਂ ਇਹ ਸਰਕਾਰਾਂ, ਤੇ ਆਮ ਤੁਹਾਡੇ ਮੇਰੇ ਵਰਗੇ ਮਾਤੜ ਨੂੰ ਇਹ ਕੀ ਲਈ ਬੈਠੇ ਨੇ। ਕਈ ਵਾਰ ਅਸੀਂ ਵੇਖਿਆ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤੇ, ਪਰ ਕੇਂਦਰ ਸਰਕਾਰ ਜਾਂ ਸੂਬਾ ਸਰਕਾਰਾਂ ਨੇ ਬੜੀ ਆਨਾਕਾਨੀ ਕੀਤੀ ਉਹਨਾਂ ਨੂੰ ਲਾਗੂ ਕਰਨ ਦੇ ਲਈ। ਸੁਪਰੀਮ ਕੋਰਟ, ਜਿਸ ਨੂੰ ਅਸੀਂ ਮਾਣਯੋਗ ਸੁਪਰੀਮ ਕੋਰਟ ਕਹਿੰਦੇ ਹਾਂ, ਹੁਣ ਵੀ ਲਗਾਤਾਰ ਸੁਪਰੀਮ ਕੋਰਟ ਕਹਿ ਰਹੀ ਆ, ਪਰ ਸਰਕਾਰਾਂ ਦੇ ਕੰਨ ਤੇ ਪਤਾ ਨਹੀਂ ਕਿਉਂ ਜੂੰ ਨਹੀਂ ਸਰਕ ਰਹੀ। ਹੁਣ ਅੱਜ ਸੁਪਰੀਮ ਕੋਰਟ ਨੇ ਫਿਰ ਹੁਕਮ ਜਾਰੀ ਕੀਤੇ ਨੇ ਵੀ ਸਕੂਲਾਂ, ਕਾਲਜਾਂ, ਹਸਪਤਾਲਾਂ ਤੇ ਧਾਰਮਿਕ ਸਥਾਨਾਂ ਦੇ ਨੇੜੇ ਕੁੱਤਾ ਨਹੀਂ ਦਿਖਣਾ ਚਾਹੀਦਾ। ਕੀ ਹੁਣ ਸਰਕਾਰ ਇਹਦੇ ਉੱਪਰ ਕੋਈ ਐਕਸ਼ਨ ਲਵੇਗੀ? ਕਿਹੜੇ ਸੂਬੇ ਦੀ ਸਰਕਾਰ ਐਕਸ਼ਨ ਲਵੇਗੀ? ਕੀ ਪੰਜਾਬ ਸਰਕਾਰ ਐਕਸ਼ਨ ਲਵੇਗੀ? ਮੈਂ ਇੱਕ ਵੀਡੀਓ ਸੰਗਰੂਰ ਦੇ ਸਰਕਾਰੀ ਹਸਪਤਾਲ ਦੀ 2 ਮਹੀਨੇ ਪਹਿਲਾਂ ਜਾਰੀ ਕੀਤੀ ਸੀ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ।
ਮੈਂ ਤੁਹਾਨੂੰ ਦਿਖਾਇਆ ਸੀ 30-30, 40-40 ਕੁੱਤੇ ਸੰਗਰੂਰ ਦੇ ਸਿਵਲ ਸਰਕਾਰੀ ਹਸਪਤਾਲ, ਜ਼ਿਲ੍ਹਾ ਹਸਪਤਾਲ ਦੇ ਵਿੱਚ 30-30, 40-40 ਕੁੱਤੇ ਇੱਕੋ ਥਾਂ ਤੇ ਬਾਹਰ ਨਹੀਂ ਬੈਠੇ, ਅੰਦਰ ਬੈਠੇ, ਜਿੱਥੇ ਪਰਚੀਆਂ ਕੱਟੀਆਂ ਜਾਂਦੀਆਂ, ਜਿੱਥੇ ਲੋਕ ਮੇਨ ਜਗ੍ਹਾ, ਐਂਟਰੀ ਪੁਆਇੰਟ ਬਿਲਡਿੰਗ ਦਾ, ਮੇਨ ਹਸਪਤਾਲ ਦਾ ਗੇਟ ਨਹੀਂ, ਜਿੱਥੇ ਅਗਾਂਹ ਮਰੀਜ਼ ਦਾਖਲ ਆ, ਉੱਥੇ 30-30, 40-40 ਕੁੱਤੇ। ਮੈਂ ਤੁਹਾਨੂੰ ਉਹ ਵੀਡੀਓ ਦਿਖਾਈ, ਅੱਜ ਵੀ ਆਪਣੇ ਚੈਨਲ ਦੇ ਉੱਪਰ ਉਹ ਵੀਡੀਓ ਮੌਜੂਦ ਹੈ, ਤੁਸੀਂ ਦੇਖਿਓ। ਤਾਂ ਸਰਕਾਰਾਂ ਫਿਰ ਇੱਥੇ ਕਰਦੀਆਂ ਕੀ ਨੇ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਨਾਅਰਾ ਅਸੀਂ ਵੀ ਪਹਿਲਾਂ ਲਾਉਂਦੇ ਰਹੇ ਹਾਂ, ਜਥੇਬੰਦੀਆਂ ਲਾਉਂਦੀਆਂ ਨੇ। ਤਾਂ ਸੱਚਮੁੱਚ ਸੁਪਰੀਮ ਕੋਰਟ ਨੇ ਜਿਹੜੇ ਇਹ ਹੁਕਮ ਜਾਰੀ ਕੀਤੇ ਨੇ, ਉਹ ਕਰਨੇ ਬਣਦੇ ਸੀਗੇ। ਅਗਲੀ ਵੱਡੀ ਖਬਰ ਹੈ, ਸੀਬੀਆਈ ਨੇ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ ਕੀਤਾ। ਪਹਿਲਾਂ ਸੀਬੀਆਈ ਨੇ ਪੰਜਾਬ ਦੇ ਇੱਕ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਔਰ ਡੀਆਈਜੀ ਭੁੱਲਰ ਦੇ ਮਾਮਲੇ 'ਚ ਅੱਜ ਇੱਕ ਨਵੀਂ ਅਪਡੇਟ ਆਈ ਕਿ ਬੀਤੇ ਕੱਲ੍ਹ 32 ਲੱਖ ਰੁਪਈਆ ਭੁੱਲਰ ਦੇ ਖਾਤੇ 'ਚ ਇੱਕਦਮ ਆਇਆ। ਭੁੱਲਰ ਦੀ ਤਨਖਾਹ ਤਾਂ ਇੱਕ ਮਹੀਨੇ ਦੀ ਬਹੁਤ ਥੋੜ੍ਹੀ ਸੀ, ਪਰ 32 ਲੱਖ ਦੀ ਟ੍ਰਾਂਜੈਕਸ਼ਨ ਭੁੱਲਰ ਦੇ ਖਾਤੇ 'ਚ ਇੱਕ ਮਹੀਨੇ 'ਚ ਕਿਵੇਂ ਹੋਈ? ਇਹ ਵੱਡਾ ਸਵਾਲ ਸੀਬੀਆਈ ਦਾ ਡੀਆਈਜੀ ਭੁੱਲਰ ਨੂੰ ਬਣ ਗਿਆ। ਉਸ ਤੋਂ ਬਾਅਦ ਸੀਬੀਆਈ ਨੇ ਅੱਜ ਇੱਕ ਹੋਰ ਐਕਸ਼ਨ ਕੀਤਾ ਤੇ ਪੰਜਾਬ ਦੇ ਇੱਕ ਸਾਬਕਾ ਪੁਲਿਸ ਮੁਖੀ ਡੀਜੀਪੀ, ਉਹਦੇ ਉੱਪਰ ਵੀ ਪਰਚਾ ਦਰਜ ਕੀਤਾ ਤੇ ਉਸ ਡੀਜੀਪੀ ਦੀ ਘਰਵਾਲੀ, ਐਕਸ ਮੰਤਰੀ ਪੰਜਾਬ ਦੀ ਜਿਹੜੀ ਰਜ਼ੀਆ ਸੁਲਤਾਨਾ, ਉਹਦੇ ਤੇ ਵੀ ਸੀਬੀਆਈ ਨੇ ਅੱਜ ਪਰਚਾ ਦਰਜ ਕੀਤਾ। ਮਾਮਲਾ ਕੀ ਹੈ? ਮਾਮਲਾ ਪੰਜਾਬ ਦੇ ਪੁਲਿਸ ਮੁਖੀ ਤੇ ਉਹ ਜਿਹੜੀ ਬੀਬੀ ਮੰਤਰੀ ਹੈ, ਉਹਨਾਂ ਦਾ ਪੁੱਤਰ ਸੀ ਅਕਲ ਅਖਤਰ। ਪਿਛਲੇ ਮਹੀਨੇ ਦੀ 16 ਤਰੀਕ ਨੂੰ ਉਹਦੀ ਮੌਤ ਹੋ ਗਈ। ਦੋਸ਼ ਲੱਗੇ ਸਿੱਧੇ ਰੂਪ 'ਚ ਵੀ ਉਹਨੇ ਆਤਮ ਹੱਤਿਆ ਕੀਤੀ ਹੈ। ਲੋਕਾਂ ਨੇ ਕੇਸ ਕੀਤਾ, ਸਿੱਧੇ ਰੂਪ 'ਚ ਸ਼ਿਕਾਇਤ ਕੀਤੀ ਵੀ ਇਹਨਾਂ ਦੇ ਘਰ ਦੇ ਵਿੱਚ ਬਹੁਤ ਵੱਡਾ ਰਫੜ ਚੱਲਦਾ ਸੀ। ਇੱਥੋਂ ਤੱਕ ਦੋਸ਼ ਲਾਏ ਗਏ ਕਿ ਸਾਬਕਾ ਪੁਲਿਸ ਮੁਖੀ ਦੇ ਆਪਣੀ ਹੀ ਨੂੰਹ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਮੁੰਡਾ ਇਸ ਗੱਲੋਂ ਬੜਾ ਅਪਸੈਟ ਸੀ, ਬੜਾ ਤੰਗ ਸੀ। ਉਹਨੇ ਇੱਕ ਵਾਰ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀ। ਇਹ ਦੋਸ਼ ਲੱਗੇ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਉਹਨਾਂ ਨੇ ਇਹ ਦੋਸ਼ ਲਾਏ, ਉਹਨਾਂ ਨੇ ਵੀਡੀਓ ਦਾ ਹਵਾਲਾ ਵੀ ਦਿੱਤਾ ਤੇ ਉਸ ਤੋਂ ਬਾਅਦ ਫਿਰ ਜਾਂਚ ਸੀਬੀਆਈ ਕੋਲੇ ਗਈ ਤੇ ਸੀਬੀਆਈ ਨੇ ਹੁਣ ਪੰਜਾਬ ਦੇ ਸਾਬਕਾ ਪੁਲਿਸ ਮੁਖੀ ਡੀਜੀਪੀ ਦੇ ਉੱਪਰ ਕੇਸ ਦਰਜ ਕਰ ਲਿਆ ਤੇ ਕੇਸ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਤੇ ਇਕੱਲੇ ਸਾਬਕਾ ਪੁਲਿਸ ਮੁਖੀ ਤੇ ਨਹੀਂ, ਉਹਦੀ ਪਤਨੀ ਜਿਹੜੀ ਪੰਜਾਬ ਦੀ ਸਾਬਕਾ ਮੰਤਰੀ ਹੈ ਰਜ਼ੀਆ ਸੁਲਤਾਨਾ, ਉਹਦੇ ਤੇ ਵੀ ਨਾਲ ਉਸ ਮਰਨ ਵਾਲੇ ਮੁੰਡੇ ਦੀ ਘਰ ਵਾਲੀ, ਯਾਨੀ ਕਿ ਡੀਜੀਪੀ ਦੀ ਨੂੰਹ, ਉਹਨਾਂ ਸਾਰਿਆਂ ਦੇ ਉੱਪਰ ਪਰਚਾ ਪਹਿਲਾਂ ਦਰਜ ਹੋ ਚੁੱਕਾ ਹੈ। ਹੁਣ ਇੱਕ ਵੱਡਾ ਮੁੱਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਡਾ ਮੋਰਚਾ ਲੱਗਿਆ ਹੋਇਆ, ਕਿਉਂਕਿ ਸੈਨੇਟ ਤੇ ਸਿੰਡੀਕੇਟ ਨੂੰ ਕੇਂਦਰ ਸਰਕਾਰ ਨੇ ਭੰਗ ਕਰ ਦਿੱਤਾ ਹੈ। ਬੀਤੇ ਕੱਲ ਚੰਡੀਗੜ੍ਹ ਤੋਂ ਉੱਥੋਂ ਤੁਹਾਨੂੰ ਲਾਈਵ ਆਪਾਂ ਦਿਖਾਇਆ ਕਿ ਉੱਥੇ ਦਾ ਮਾਹੌਲ ਕੀ ਹੈ। ਅੱਜ ਫੇਰ ਉਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਸਾਥ ਦੇਣ ਦੇ ਲਈ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਆਮ ਲੋਕਾਂ ਦੀਆਂ ਜਥੇਬੰਦੀਆਂ ਪਹੁੰਚੀਆਂ ਨੇ। ਮੀਟਿੰਗ ਹੋਈ ਹੈ, ਨਵੀਂ ਰੂਪਰੇਖਾ ਉਲੀਕੀ ਗਈ ਹੈ ਔਰ 10 ਨਵੰਬਰ ਨੂੰ ਇੱਕ ਵੱਡਾ ਪ੍ਰਦਰਸ਼ਨ ਯੂਨੀਵਰਸਿਟੀ ਬੰਦ ਕਰਕੇ ਰੱਖਿਆ ਗਿਆ। ਇਹ ਪ੍ਰਦਰਸ਼ਨ ਕੈਂਸਲ ਨਹੀਂ ਕੀਤਾ ਗਿਆ। ਸੋਸ਼ਲ ਮੀਡੀਆ ਤੇ ਕਈ ਝੂਠੀਆਂ ਖਬਰਾਂ ਆ ਰਹੀਆਂ ਨੇ ਕਿ ਪ੍ਰਦਰਸ਼ਨ ਕੈਂਸਲ ਕਰ ਦਿੱਤਾ ਗਿਆ, ਪਰ ਇਹ ਗੱਲ ਨਹੀਂ ਹੈ। ਪ੍ਰਦਰਸ਼ਨ ਉਸੇ ਤਰ੍ਹਾਂ ਮੌਜੂਦ ਹੈ, ਕੈਂਸਲ ਨਹੀਂ ਕੀਤਾ। ਇੱਕ ਖਬਰ ਇਹ ਵੀ ਝੂਠੀ ਘੁੰਮ ਰਹੀ ਹੈ ਕਿ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਰੱਦ ਕਰ ਦਿੱਤਾ ਹੈ, ਪਰ ਇਹ ਗੱਲ ਝੂਠ ਹੈ। ਕੇਂਦਰ ਸਰਕਾਰ ਨੇ ਫੈਸਲਾ ਰੱਦ ਨਹੀਂ ਕੀਤਾ, ਬਲਕਿ ਉਵੇਂ ਜਿਵੇਂ ਤਿਵੇਂ ਫੈਸਲਾ ਜਿਹੜਾ ਉਹ ਹੈਗਾ, ਇਸੇ ਕਰਕੇ ਹੀ ਅਗਲੇ ਸੰਘਰਸ਼ ਦੀ ਰੂਪਰੇਖਾ ਉਲੀਕੀ ਗਈ ਹੈ। ਤੁਸੀਂ ਇਸ ਮਾਮਲੇ ਤੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।